ਹੈਪੀ ਮੋਟਰ, ਠੀਕ ਆ ਜੀ। ਇਹ ਕਈ 2 ਸਾਲ ਹੋ ਗਏ, ਇਸ ਤੋਂ ਅਸੀਂ ਬਹੁਤ ਤੰਗ ਆ ਚੁੱਕੇ ਹਾਂ ਜੀ। ਬਹੁਤ ਵਾਰੀ ਪ੍ਰਸ਼ਾਸਨ ਨੂੰ ਕਹਿ ਤਾ ਜੀ। ਇਹਦੇ ਵਿੱਚ ਇੱਕ ਤਾਂ ਟੋਏ ਬਹੁਤ ਆ ਜੀ, ਕਿਉਂਕਿ ਪਤਾ ਨਹੀਂ ਲੱਗਦਾ ਵੀ ਆ ਕੇ ਕਦ ਸਕੂਟਰ ਮੋਟਰਸਾਈਕਲ ਆ ਕੇ ਗਿਰ ਜਾਂਦਾ, ਗੱਡੀ ਦਾ ਕੋਈ ਪਤਾ ਨਹੀਂ ਲੱਗਦਾ, ਇੱਕੋ ਲਖਤ ਕਦ ਆ ਕੇ ਵੱਜਦਾ ਟੋਆ ਦੈੜ ਦੇ ਕੇ। ਕਈ ਤਾਂ ਉਰੇ ਪਹਿਲਾਂ ਡੈਥਾਂ ਵੀ ਹੋ ਚੁੱਕੀਆਂ ਨੇ ਅਤੇ ਐਕਸੀਡੈਂਟ ਵੀ ਹੋ ਚੁੱਕੇ ਆ ਜੀ। ਇਹਦੇ ਵੱਲ ਕੋਈ ਵੀ ਨਹੀਂ ਧਿਆਨ ਦੇ ਰਿਹਾ। ਦੋ ਤਿੰਨ ਵਾਰੀ ਅਸੀਂ ਇਕੱਠ ਵੀ ਕਰ ਚੁੱਕੇ ਹਾਂ ਪਹਿਲਾਂ, ਕੋਈ ਜਾਣ ਕੇ ਇਹਦੇ ਵਿੱਚ ਕਿਸੇ ਦਾ ਧਿਆਨ ਨਹੀਂ ਹੈਗਾ। ਹੁਣ ਐਤਕੀ ਇੱਧਰ ਵੱਟ ਉੱਧਰ ਵੱਟ ਲਾਈ, ਇੱਧਰ ਨੂੰ ਪਾਣੀ ਜਾਂਦਾ, ਹੁਣ ਮਾੜਾ ਜਿਹਾ ਨਿਕਲਣ ਲੱਗਿਆ, ਨਹੀਂ ਕਿਸੇ ਨੂੰ ਕੋਈ ਮਤਲਬ ਨਹੀਂ ਤਾਂ ਬਸ ਸਾਡੇ ਦੋ ਜਾਂ ਤਿੰਨ ਜਣਿਆਂ ਦੇ ਆਈ, ਉਹਨਾਂ ਨੂੰ ਹੈਗਾ ਤਾਂ ਤਿੰਨਾਂ ਨੂੰ। ਉਹਦੇ ਬਾਅਦ ਹੁਣ ਮਾੜਾ ਮੋਟਾ ਇਹ ਜਾਗਣ ਲੱਗਿਆ ਵੀ ਕੁਛ ਹੋ ਜਾਊਗਾ, ਨਹੀਂ ਤਾਂ ਇੱਕ ਨੇ ਟੋਭਾ ਵਾਹਣਾ ਬਿਮਾਰੀ ਦੇ ਨਾਲ ਉਹ ਕੁਛ ਹੋ ਜਾਊਗਾ ਜੀ। ਬਸ ਇਹ ਕੋ ਕਹਿੰਦੇ ਆ ਵੀ ਪ੍ਰਸ਼ਾਸਨ ਇਹਦੇ ਵੱਲ ਧਿਆਨ ਦਿੱਤਾ ਜਾਵੇ ਨਗਰ ਨਿਗਮ।
ਕੀ ਹਾਲ ਹੁੰਦਾ ਉਰੇ ਦਾ?
ਬਰਸਾਤ 'ਚ ਤਾਂ ਜੀ ਉਰੇ ਲੰਘੇ ਨਹੀਂ ਹੁੰਦਾ, ਫੇਰ ਤਾਂ ਜੀ ਬਹੁਤ ਔਖਾ, ਫੇਰ ਤਾਂ ਖੜੀਆਂ ਹੀ ਰਹਿੰਦੀਆਂ ਉਰੇ ਸਕੂਟਰੀਆਂ ਦਾ, ਜਿਹੜੀਆਂ ਲੇਡੀਜ਼ ਲੈ ਕੇ ਆਉਂਦੀਆਂ ਵਿਚਾਰੀਆਂ, ਉਹ ਤਾਂ ਖੜੀਆਂ ਹੀ ਰਹਿੰਦੀਆਂ। ਕੋਈ ਕਿਸੇ ਦਾ ਟਾਇਰ ਵੱਜਿਆ, ਕੁਛ ਹੋਗਾ, ਪਾਣੀ ਫੁੱਲ ਹੁੰਦਾ ਜੀ ਉਰੇ ਬਰਸਾਤ 'ਚ ਤਾਂ। ਹੁਣ ਤੁਸੀਂ ਇਹ ਹਾਲ ਦੇਖ ਲਓ ਵੀ ਇਹਦਾ ਛੇਤੀ ਤੋਂ ਛੇਤੀ ਕੋਈ ਹੱਲ ਕੀਤਾ ਜਾਵੇ।
ਮੇਰਾ ਨਾਮ ਰਣਧੀਰ ਸਿੰਘ ਸੋਨੀ ਹੈ ਜੀ। ਉਰੇ ਹੀ ਕੰਮ ਕਰਦਾ, ਟਾਇਰਾਂ ਦਾ ਕੰਮ ਕਰਦਾ ਜੀ।
ਕੀ ਪ੍ਰੋਬਲਮ ਆ ਰਹੀ ਹੈ ਜਿਹੜੀ?
ਪ੍ਰੋਬਲਮ ਤਾਂ ਜੀ ਬਹੁਤ ਜ਼ਿਆਦਾ ਆ ਜੀ, ਲੰਘਣਾ ਕਰਨਾ ਬਹੁਤ ਔਖਾ ਹੈ, ਐਕਸੀਡੈਂਟ ਬਹੁਤ ਹੁੰਦੇ ਨੇ। ਆਹ ਟੋਏ ਮੈਂ ਕਹਿੰਦਾ ਕਿੰਨੀ ਵਾਰ ਨਹੀਂ ਭਰ ਰਹੇ ਜੀ, ਫੇਰ ਪਾਣੀ ਛੱਡ ਕੇ ਟੋਏ ਸਾਰੇ ਖਰਾਬ ਹੋ ਜਾਂਦੇ ਜੀ। ਕਿੰਨੇ ਹੀ ਇਹ ਤਾਂ ਐਕਸੀਡੈਂਟ ਹੋ ਗਏ, ਕਿਸੇ ਚੀਜ਼ ਦਾ ਕੋਈ ਲਿਕਾਸ ਨਹੀਂ ਕਰ ਰਹੇ ਜੀ।
ਇਹ ਬਿਨਾਂ ਬਰਸਾਤ ਤੋਂ ਪਾਣੀ ਹੈ ਇਹ?
ਬਿਨਾਂ ਬਰਸਾਤ ਤੋਂ ਆਈ ਲਾਂਘੇ ਦਾ ਪਾਣੀ, ਸਾਡਾ ਸੀਵਰੇਜ ਦਾ ਪਾਣੀ ਹੈ ਜੀ। ਆਹ ਕੋਲੋਂ ਸੀਵਰੇਜ, ਕੋਈ ਹੱਲ ਨਹੀਂ ਇਸ ਚੀਜ਼ ਦਾ ਹੁੰਦਾ।
ਕੋਈ
ਸਾਡੇ ਸਮਾਂ ਕਈ ਵਾਰ ਹੱਥ ਸਾਡੇ ਖਰਾਬ ਹੋਏ, ਹੁਣ ਵੀ ਟਾਇਰਾਂ ਕੰਮ ਕਰਨ ਜੀ ਨਹੀਂ ਕਰ ਰਿਹਾ ਇਸ ਟਾਈਮ।
ਨਗਰ ਨਿਗਮ।
ਇੱਥੇ ਹਰ ਇੱਕ ਗੱਡੀ ਲਿਬੜ ਕੇ ਆ ਰਹੀ ਆ, ਕੰਮ ਕਰਨ ਦੇ ਪਰੇਸ਼ਾਨ ਅਸੀਂ ਬਹੁਤ ਜ਼ਿਆਦਾ ਜੀ। ਇਹ ਚੀਜ਼ ਦਾ ਹੱਲ ਕੀਤਾ ਜਾਵੇ।
ਮੇਰਾ ਹਰਪਾਲ ਸਿੰਘ ਨਾਂ ਤੇ ਸਾਡੇ ਤਿੰਨ ਚਾਰ ਜਿਹੜੇ ਰੂਟੀਨ 'ਚ ਲੱਗ ਜਾਂਦੇ ਆ ਜੀ, ਖੇਤੀਬਾੜੀ ਬਾਰੇ ਜਾਂ ਕੁਛ ਲੈਣਾ ਜਾਂ ਕੁਛ ਵੀ ਜਾਂ ਘਰ ਦਾ ਸੌਦਾ ਪੱਤਾ ਲੈਣਾ। ਉਹ ਅਸੀਂ ਉਰੇ ਮੋਟਰਸਾਈਕਲ 'ਤੇ ਵੀ ਆ ਸਕਦੇ ਸੀਗੇ, ਪਰ ਸਾਨੂੰ ਗੱਡੀ ਲੈ ਕੇ ਆਉਣੀ ਪੈਂਦੀ ਆ ਜੀ ਮਜਬੂਰੀ ਕਰਕੇ, ਕਿਉਂਕਿ ਉਰੇ ਜਿੰਨਾ ਗੰਦ ਆ ਸਾਰਾ ਇਹ ਸਾਰਾ ਉੱਪਰ ਪੈ ਜਾਂਦਾ। ਬਾਕੀ ਇਹ ਟੋਏ ਐਡੇ ਐਡੇ ਨੇ ਇੱਥੇ, ਇੱਥੇ ਰੋਜ਼ ਕੋਈ ਨਾ ਕੋਈ ਹਾਦਸਾ ਹੁੰਦਾ। ਇਹ ਨਾ ਕੋਈ ਚੱਜ ਨਾਲ ਇਹਨਾਂ ਨੂੰ ਭਰਦਾ, ਆਏ ਪਾ ਜਾਂਦੇ ਨੇ ਮਿੱਟੀ ਜੀ, ਉਹ ਨਿਕਲ ਜਾਂਦੀ ਆ। ਆ ਟਾਇਰ ਖੜ੍ਹੇ ਕਰ ਦਿੰਦੇ ਆ ਉੱਥੇ, ਦੇਖਿਓ ਵੀ ਟਾਇਰ ਰਾਤ ਨੂੰ ਕਿਸੇ ਨੂੰ ਦਿਖਦਾ ਵੀ ਇੱਕ ਟਾਇਰ ਖੜ੍ਹਾ ਕਰਿਆ ਐਡਾ ਟੋਆ ਜਾਂ ਆਹ ਹੁਣ ਪਾਣੀ 'ਚ ਐਡਾ ਵੱਡਾ ਟੋਆ, ਮੈਂ ਕਹਿੰਦਾ ਵੀ ਹਰ ਰੋਜ਼ ਕੋਈ ਨਾ ਕੋਈ ਇੱਥੇ ਹਾਦਸਾ ਹੁੰਦਾ। ਕਿਸੇ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ ਜੀ, ਕਿਸੇ ਹੋਰ ਦਾ ਉਰੇ ਧਿਆਨ ਨਹੀਂ ਹੈਗਾ। ਪਤਾ ਨਹੀਂ ਕਿੱਥੇ ਨਾ ਸੜਕ ਵਾਲੇ ਆਉਂਦੇ ਆ, ਨਾ ਕੋਈ ਸ਼ਹਿਰ ਵਾਲੇ ਆਉਂਦੇ ਆ, ਨਾ ਕੋਈ ਪਾਣੀ ਦਾ ਪ੍ਰਬੰਧ ਹੁੰਦਾ ਇੱਥੇ। ਸਭ ਲੋਕਾਂ ਦਾ ਬੁਰਾ ਹਾਲ ਆ ਜੀ ਇੱਥੇ ਵਿਚਾਰਿਆਂ ਦਾ ਹੁੰਦਾ।
ਸਰਨਪ੍ਰੀਤ ਹੈ ਜੀ ਅਤੇ ਮੈਂ ਸਮਰਾਲੇ ਦਾ ਹੀ ਵੈਸੇ ਲੋਕਲ ਆ, ਮੈਂ ਪਿੰਡ ਮੇਰਾ ਟੰਡੇ ਹੈ ਜੀ। ਅਤੇ ਇਹ ਪਾਣੀ ਦੀ ਸਮੱਸਿਆ ਬਹੁਤ ਹੈ ਇੱਥੇ ਦੀ। ਇਹ ਸੀਵਰੇਜ ਜਾਣੀ ਸ਼ਾਇਦ ਆਪਣੇ ਜਿਹੜੇ ਆਪਣੇ ਆਹ ਡੇਰਾ ਜੀ, ਇੱਥੋਂ ਦੀ ਪਾਣੀ ਦੀ ਕੋਈ ਪ੍ਰੋਬਲਮ ਪਈ ਹੈ ਇਹ। ਅਤੇ ਹੋ ਗਏ 2-3 ਸਾਲ ਇਹ ਨੁਕਸ ਪਏ ਨੂੰ, ਜਾਣੀ ਇਹਦਾ ਠੀਕ ਹੀ ਨਹੀਂ ਹੋ ਰਿਹਾ ਜੀ ਇਹ। ਇਹਦੀ ਬਹੁਤ ਦਿੱਕਤ ਆ ਰਹੀ ਆ ਰਾਹਗੀਰਾਂ ਨੂੰ, ਜਾਣੀ ਬੜਾ ਮੁਸ਼ਕਿਲ ਹੋ ਰਿਹਾ ਲੰਘਣਾ ਸਾਨੂੰ ਜੀ ਇੱਥੋਂ। ਕਈ ਵਾਰੀ ਤਾਂ ਹਾਦਸੇ ਵੀ ਹੋਣੋਂ ਬਚੇ ਨੇ ਉਰੇ, ਹੋਏ ਵੀ ਨੇ ਜੀ, ਕਈ ਵਾਰ ਕਈ ਹਾਦਸੇ ਹੋਏ ਵੀ ਨੇ।
ਬਿਨਾਂ ਬਰਸਾਤ ਤੋਂ ਇਹ ਹਾਲ ਆ, ਬਰਸਾਤ 'ਚ ਕੀ ਹਾਲ ਹੁੰਦਾ ਹੋਵੇਗਾ?
ਬਸ ਜੀ ਪੁੱਛੋ ਹੀ ਨਾ ਕੁਛ। ਹੁਣ ਆਹ ਮੂਹਰੇ ਕੱਲ੍ਹ ਪਰਸੋਂ ਨੂੰ ਮੀਂਹ ਆ, ਬਹੁਤ ਔਖਾ ਹੋ ਜਾਣਾ ਉਰੋਂ ਹੋਰ ਲੰਘਣਾ। ਪਰਸੋਂ ਕਥਾਈ ਮੀਂਹ ਦੱਸਿਆ ਹੋਇਆ ਜੀ, ਦੇਖਿਓ ਕਿੰਨਾ ਖਰਾਬ ਹੋ ਜਾਣਾ ਇੱਥੋਂ ਇਹ ਮਾਹੌਲ, ਯਾਨੀ ਇੱਥੋਂ ਬਹੁਤਾ ਹੀ ਬਹੁਤ ਔਖਾ ਜੀ, ਦਿੱਕਤ ਬਹੁਤ ਆਉਂਦੀ ਹੈ ਜੀ। ਇਹਨੂੰ ਠੀਕ ਕੀਤਾ ਜਾਵੇ ਤਾਂ ਯਾਨੀ ਬਹੁਤ ਵਧੀਆ ਗੱਲ ਹੈ। ਪ੍ਰਸ਼ਾਸਨ ਇਹਦੇ ਵੱਲ ਧਿਆਨ ਨਹੀਂ ਦੇ ਰਿਹਾ ਜੀ।
ਜਗਰੂਪ ਸਿੰਘ ਨਾਮ ਹੈ ਜੀ ਮੇਰਾ। ਹਾਂਜੀ, ਮੈਂ ਇੱਥੇ ਐਜ ਏ ਆਪਣੇ ਵਰਕਸ ਕਲਰਕ ਡਿਊਟੀ ਨਿਭਾਉਂਦਾ ਜੀ। ਮੈਟਰ ਤਾਂ ਜੀ ਪਾਣੀ ਦੀ ਸਮੱਸਿਆ ਤਾਂ ਉੱਥੇ ਹੈਗੀ ਆ, ਕਾਫੀ ਸਾਡੇ ਧਿਆਨ 'ਚ ਵੀ ਹੈਗੀ ਆ। ਅਤੇ ਜਿਹੜੀ ਅੱਜ ਕੱਲ੍ਹ ਦੇ ਵਿੱਚ ਆਈ ਆ ਸਮੱਸਿਆ, ਇਹ 2 ਦਿਨ ਛੁੱਟੀ ਹੋਣ ਕਰਕੇ ਨਾ, ਅਤੇ ਤਾਂ ਕਰਕੇ ਥੋੜ੍ਹੇ ਜਿਹੇ ਪਾਣੀ ਦੀ ਬਲੋਕੇਜ ਆ ਗਈ ਉੱਥੇ, ਅਤੇ ਬਾਕੀ ਸਾਡੀ ਟੀਮ ਲੱਗੀ ਹੋਈ ਅੱਜ ਕਰਨ ਇਹਦਾ ਹੱਲ ਜੀ।
ਬਾਕੀ ਜਗ੍ਹਾ ਸੀਵਰੇਜ ਦਾ ਹੱਲ ਹੋ ਚੁੱਕਿਆ ਹੁਣ ਤੱਕ, ਸਮਰਾਲੇ ਦੀ ਗੱਲ ਕਰੀਏ ਤਾਂ ਇਹ ਕਿਉਂ ਵਾਂਝਾ ਰਹਿ ਗਿਆ? ਕੀ ਲੱਗਦਾ, ਕੀ ਕਾਰਨ ਆ, ਅਣਦੇਖੀ ਕਿਉਂ ਕੀਤੀ ਜਾ ਰਹੀ ਹੈ?
ਨਹੀਂ, ਇਹ ਵਾਂਝਾ ਨਹੀਂ ਰਿਹਾ ਜੀ, ਇਹ ਸਾਡੇ ਧਿਆਨ ਦੇ ਵਿੱਚ ਆ। ਇਹਦਾ ਅਸਲ ਵਿੱਚ ਨਾ ਦੋ ਵਾਰ ਟੈਂਡਰ ਲਾ ਚੁੱਕੇ ਆ ਸੀਵਰੇਜ ਦਾ ਪਾਈਪਾਂ ਪਾਉਣ ਦਾ, ਤਾਂ ਕਿ ਇਹਨੂੰ ਜਿਹੜਾ ਆਪਣੇ ਸਮਰਾਲਾ STP ਹੈਗਾ ਵਾ ਉਹਦੇ ਨਾਲ ਇਹਨੂੰ ਜੁਆਇੰਟ ਕਰ ਸਕੀਏ। ਅਤੇ ਇਸ ਵਾਰ ਵੀ ਅਸੀਂ ਹੁਣ ਤੀਜੀ ਵਾਰ ਟੈਂਡਰ ਫੇਰ ਲਾਇਆ ਹੈਗਾ। ਜਦੋਂ ਵੀ ਟੈਂਡਰ ਸਾਡਾ ਪ੍ਰਵਾਨ ਹੁੰਦਾ ਜੀ, ਨਾਲ ਦੀ ਨਾਲ ਇਹਦਾ ਹੱਲ ਹੋ ਜਾਣਾ ਜੀ ਸਾਰੀ ਕਲੋਨੀ ਦਾ ਜੀ।
ਸੇਵਾ ਸਿੰਘ, ਵਾਰਡ ਨੰਬਰ 15, ITI। ਦੇਖੋ, ਮੈਂ 2021 ਚ ਕੌਂਸਲਰ ਬਣਿਆ ਜੀ। ਸਮੱਸਿਆ ਜਿਹੜੀ ਇਹ ਬੜੀ ਪੁਰਾਣੀ ਆ ਜੀ ਇਹ, ਕਿਉਂਕਿ ਮੈਂ ਵੀ ਉੱਥੋਂ ਦੇ ਵਸਨੀਕ ਹਾਂ। ਸਾਡੇ ਬਜ਼ੁਰਗ ਮੈਨੂੰ ਲੱਗਦਾ ਬਹੁਤ ਦੇਰ ਦੇ ਇਹ ਜਿਹੜੀ ਪਾਣੀ ਦੀ ਸਮੱਸਿਆ ਉਹਨਾਂ ਜੂਝਦੇ ਆ ਰਹੇ ਨੇ। ਔਰ 2021 ਚ ਬਣਦੇ ਸਾਰ 6 ਕੁ ਮਹੀਨੇ ਤਾਂ ਰਹੀ ਮੈਨੂੰ ਬਹੁਤ ਤੰਗੀ, ਪਰ 6 ਮਹੀਨੇ ਸਾਲ ਦੇ ਬਾਅਦ ਮੈਂ ਉੱਥੇ ਇੱਕ ਟੈਂਪਰੇਰੀ ਜਿਹੜਾ ਟੋਭਾ ਉਹਨੂੰ ਸਾਫ਼ ਕਰਵਾ ਕੇ ਜਿਹੜਾ ਪਾਣੀ ਆ ਉਹ ਸਾਂਭਦਾ ਕਰਤਾ ਸੀ। ਸਮੇਂ-ਸਮੇਂ 'ਤੇ ਮੈਂ ਪ੍ਰਧਾਨ ਜੀ ਨੂੰ ਕਹਿਣਾ, ਪ੍ਰਧਾਨ ਜੀ ਨੇ JCB ਵਗੈਰਾ ਜਾਂ ਟਰਾਲੀਆਂ ਭੇਜ ਕੇ ਉਹ ਟੋਭਾ ਜਦੋਂ ਸਾਫ਼ ਹੋ ਜਾਂਦਾ ਸੀ ਨਾ, ਉਹ ਪਾਣੀ ਸਾਰਾ ਸਾਂਭਲ ਲੈਂਦਾ ਸੀਗਾ। ਜਿਹੜਾ ਅਦਰ ਹੁਣ ਪਾਣੀ ਕਹਿਣ ਦਾ ਮਤਲਬ ਚੱਕੀ ਤੋਂ ਪਰੇ ਜਾ ਰਿਹਾ, ਉਹ ਪਾਣੀ ਦੀ ਸਮੱਸਿਆ ਨਹੀਂ ਆਉਂਦੀ ਸੀ। ਪਰ ਆ ਪਿਛਲੇ 2 ਮਹੀਨੇ 1.5 ਮਹੀਨੇ ਤੋਂ ਪਤਾ ਨਹੀਂ ਸਮਝ ਤੋਂ ਬਾਹਰ ਆ, ਜਗਰੂਪ ਸਿੰਘ ਕਲਰਕ ਨੂੰ ਜਿਹੜਾ ਅਸੀਂ ਸੈਨੀਟੇਸ਼ਨ ਇੰਚਾਰਜ ਲਾਇਆ, ਉਹ ਪਤਾ ਨਹੀਂ ਫੋਨ ਵੀ ਨਹੀਂ ਚੱਕਦੇ। ਮੇਰੇ ਖਿਆਲ ਘੱਟੋ ਘੱਟ 10, 15, 20 ਵਾਰ ਤਾਂ ਮੈਂ ਕਹਿ ਬੈਠਾ ਵੀ ਭਾਈ ਸਾਹਿਬ ਜੀ ਇਹਨੂੰ ਟੋਭੇ ਨੂੰ ਸਾਫ਼ ਕਰ ਦਈਏ, ਜਦੋਂ ਇਹ ਟੋਭਾ ਸਾਫ਼ ਹੋ ਗਿਆ ਤਾਂ ਇਹਨੇ ਪਾਣੀ ਸਾਂਭਣ ਲੱਗ ਜਾਣਾ, ਜਿਹੜੀ ਰੋਡਾਂ ਦੇ ਪਾਣੀ ਜਾਣ ਦੀ ਸਮੱਸਿਆ ਆ ਉਹ ਆਪਣੀ ਕਾਫੀ ਹੱਦ ਤੱਕ ਹੱਲ ਹੋ ਜਾਣੀ ਆ। ਪਰ ਪਤਾ ਨਹੀਂ ਉਹ ਗੱਲ ਗੋਲ ਮੋਲ ਕਰਕੇ ਜਦੀ ਇਹਦਾ ਜੀ ਟੈਂਡਰ ਹੋਣਾ ਆ। ਉਹ ਮੈਂ ਕਿਹਾ ਇਹੋ ਜਿਹੇ ਛੋਟੇ ਛੋਟੇ ਕੰਮਾਂ ਦਾ ਟੈਂਡਰ ਥੋੜ੍ਹੀ ਹੁੰਦਾ ਹੁੰਦਾ, ਇਹ ਤਾਂ ਛੋਟੇ ਛੋਟੇ ਕੰਮ ਤਾਂ ਨਗਰ ਕੌਂਸਲ ਆਪਣੇ ਕੋਲੋਂ ਕਰਵਾਈ ਜਾਂਦੀ ਹੁੰਦੀ ਆ। ਸੋ ਮੈਂ ਆਪਣੇ ਵੱਲੋਂ ਇੰਨੀ ਕੁ ਬੇਨਤੀ ਕਰਦਾ ਵਾਰਡ ਵਾਸੀਆਂ ਨੂੰ ਵੀ ਮੈਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਿਹਾ ਹਾਂ। ਔਰ ਪਿਛਲੇ ਕੁਝ ਦਿਨਾਂ ਦੀ ਤੇਲ ਦੀ ਵੀ ਸਮੱਸਿਆ ਆ ਰਹੀ ਹੈ, ਜਿਹੜਾ ਉੱਥੇ ਰੈਗੂਲਰ ਅਸੀਂ ਇੰਜਨ ਚਲਾਉਂਦੇ ਹਾਂ, ਇੰਜਨ ਚਲਾ ਕੇ ਪਾਣੀ ਬਾਹਰ ਕੱਢਦੇ ਹਾਂ, ਤੇਲ ਤੱਕ ਦੀ ਸਮੱਸਿਆ ਆ ਰਹੀ ਹੈ। ਤੇਲ ਤੱਕ ਅਸੀਂ ਆਪਣੇ ਕੋਲੋਂ ਪਵਾ ਕੇ ਉਹ ਜਿਹੜਾ ਪਾਣੀ ਆ 5-7 ਗਲੀਆਂ ਦਾ ਸਾਂਭ ਰਹੇ ਹਾਂ। ਇਹ ਸਿਰਫ 2 ਗਲੀਆਂ ਦਾ ਪਾਣੀ ਆ ਜੀ ਜਿਹੜਾ ਓਵਰਫਲੋ ਹੋਣ ਕਰਕੇ ਉੱਪਰ ਹੀ ਜਾ ਰਿਹਾ।
ਕੀ ਕਾਰਨ ਲੱਗਦਾ ਹੈ? ਪ੍ਰਧਾਨ ਵੀ ਤੁਹਾਡੇ ਆਪਣੇ ਨੇ, ਤੁਹਾਡੀ ਆਪਣੀ ਸੁਣਵਾਈ ਨਹੀਂ ਹੋ ਰਹੀ ਨਗਰ ਕੌਂਸਲ 'ਚ?
ਵਰੁਣ ਜੀ, ਗੱਲ ਇੱਦਾਂ, ਮੈਂ ਪ੍ਰਧਾਨ ਜੀ ਨੂੰ ਦੋਸ਼ ਵੀ ਨਹੀਂ ਦਿੰਦਾ, ਪਤਾ ਨਹੀਂ ਆ, ਮੈਂ ਤਾਂ ਹੁਣ ਜਗਰੂਪ ਨੂੰ ਹੀ ਲਾਂਭਾ ਦਊਂਗਾ ਜੀ।
ਜਿੰਨਾ ਚਿਰ ਗੁਰਪ੍ਰੀਤ ਕਲਰਕ ਰਿਹਾ ਆ, ਚਲੋ ਸਾਫ਼ ਸਫਾਈ ਹੁੰਦੀ ਰਹੀ ਆ। ਹੁਣ ਜਗਰੂਪ ਚਲੋ ਹੈ ਸਾਡਾ ਭਾਈ, ਉਹ ਅਸੀਂ ਉਹਨੂੰ ਮਾੜਾ ਵੀ ਨਹੀਂ ਕਹਿੰਦੇ, ਪਰ ਪਤਾ ਨਹੀਂ ਕੀ ਚੱਕਰ ਹੈ ਕੀ ਨਹੀਂ। ਮਹੀਨਾ ਹੋ ਗਿਆ ਮੈਂ ਉਹਨਾਂ ਨੂੰ ਵਾਰ-ਵਾਰ ਫੋਨ ਕਰੇ, ਈਓ ਸਾਹਿਬ ਨੂੰ ਵੀ ਕਿਹਾ, ਪ੍ਰਧਾਨ ਜੀ ਨੂੰ ਵੀ ਕਿਹਾ, ਜਿਹੜੇ ਉੱਤੇ ਹੋਰ ਕਮੇਟੀ ਦੇ ਜਿਨ੍ਹਾਂ ਦੇ ਕੋਲ ਮਾੜਾ ਮੋਟਾ ਜ਼ਿੰਮੇਵਾਰੀ ਹੈਗੀ ਆ, ਪਰ ਆਹ ਜਿਹੜੀ ਸਾਫ਼ ਸਫਾਈ ਵਾਲੀ ਪ੍ਰੋਬਲਮ ਆ ਨਾ ਵੀ ਟੋਭੇ ਦੀ, ਉਹ ਨਹੀਂ ਹੱਲ ਹੋ ਰਹੀ। ਸਮਝ ਤੋਂ ਪਰੇ ਆ ਵੀ ਕੀ ਚੱਕਰ ਕੀ ਨਹੀਂ।